ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੜਕ, ਜਿਸ ਨੂੰ ਲਿਖਿਆ ਹੈ ਸੰਦੀਪ ਦਿਉੜਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸੱਚ ਹੀ ਆਖਦੇ ਹਨ ਸਿਆਣੇ, ਜੇ ਅੱਖ ਵਿੱਚ ਹੋਵੇ ਤਾਂ ਇਹ ਅੱਖ ਨੂੰ ਖੁੱਲ੍ਹਣ ਨਹੀਂ ਦਿੰਦੀ, ਜੇ ਕਿਤੇ ਦਿਲ ਵਿੱਚ ਹੋਵੇ ਤਾਂ ਉਸ ਦੀ ਚੀਸ ਖੁੱਲ੍ਹ ਕੇ ਜਿਉਣ ਨਹੀਂ ਦਿੰਦੀ। ਇਹ ਕਹਾਣੀ ਇੱਕ ਕਸਬੇ ਵਿੱਚ ਸ਼ੁਰੂ ਹੁੰਦੀ ਹੈ। ਆਪ ਸਭ ਨਗਰ ਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਇਸ ਸਾਲ ਤੰਦਰੁਸਤ ਪੰਜਾਬ ਕਲੱਬ ਦੇ ਮੈਂਬਰ ਇੱਕ ਨਿਵੇਕਲੀ ਪ੍ਰਤੀਯੋਗਤਾ ਕਰਾਉਣ ਜਾ ਰਹੇ ਹਨ। ਉਹ ਨਗਰ ਦੇ ਵਿੱਚੋਂ ਦੇ ਨਾਲ ਲੱਗਦੇ ਪਿੰਡਾਂ ਵਿੱਚੋਂ ਜੋ ਵੀ ਕੋਈ ਪਰਿਵਾਰ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਕੋਈ ਵੀ ਨਸ਼ਾ ਨਹੀਂ ਕਰ ਰਿਹਾ, ਉਸ ਪਰਿਵਾਰ ਦੇ ਮੁਖੀ ਨੂੰ ਕਲੱਬ ਦੇ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਸੁਣੋ, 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 ਸਾਰੇ ਨਗਰ ਵਾਸੀ ਬੜੇ ਧਿਆਨ ਨਾਲ ਸੁਣੋ। ਇਹ ਅਨਾਉਂਸਮੈਂਟ ਨਗਰ ਦੀਆਂ ਸਾਰੀਆਂ ਗਲੀਆਂ ਵਿੱਚ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਹੋ ਰਹੀ ਸੀ। ਇਸੇ ਨਗਰ ਦੀ ਇੱਕ ਵੱਡੀ ਹਵੇਲੀ, ਜਿਸ ਦੇ ਬਾਹਰ ਬੰਦੂਕਾਂ ਵਾਲੇ ਪਹਿਰੇਦਾਰ ਖੜ੍ਹੇ ਹੁੰਦੇ ਹਨ, ਜਿਸ ਦੇ ਅੰਦਰ ਵੀ ਹਥਿਆਰਬੰਦ ਬੰਦਿਆਂ ਤੋਂ ਇਲਾਵਾ ਸ਼ਿਕਾਰੀ ਕੁੱਤੇ ਪਿੰਜਰਿਆਂ ਵਿੱਚ ਬੰਦ ਹੁੰਦੇ ਹਨ। ਇੱਕ ਪਾਸੇ ਇੱਕ ਵੱਡੀ ਕੁਰਸੀ ਉੱਤੇ ਭਾਰੀ ਭਰਕਮ ਬੰਦਾ ਬੈਠਾ ਹੁੰਦਾ ਹੈ, ਜਿਸ ਦੇ ਕੋਲ ਬਾਹਰੋਂ ਇੱਕ ਕਰਿੰਦਾ ਭੱਜਿਆ ਆਉਂਦਾ ਹੈ। ਸਰਦਾਰ ਜੀ, ਸਰਦਾਰ ਜੀ, ਉਹ ਬਿਨਾਂ ਸਾਹ ਲਏ ਬੋਲਦਾ ਹੈ। ਓਏ, ਸਾਹ ਵੀ ਲੈ ਲੈ, ਤੂੰ ਤਾਂ ਇੰਜ ਘਬਰਾਇਆ ਹੋਇਆ ਹੈ ਜਿਵੇਂ ਬੰਗਾਲੀ ਡਾਇਨਾਸੌਰ ਨੂੰ ਮਿਲ ਕੇ ਆਇਆ ਹੋਵੇਂ। ਓਏ ਛੋਟੂ, ਪਾਣੀ ਤਾਂ ਪਿਆ ਇਹਨੂੰ, ਕਿਤੇ ਪਿਆਸਾ ਹੀ ਨਾ ਮਰ ਜਾਵੇ। ਉਹ ਕੋਲ ਕੰਮ ਕਰ ਰਹੇ ਮੁੰਡੇ ਨੂੰ ਉਸ ਬੰਦੇ ਨੂੰ ਪਾਣੀ ਪਿਲਾਉਣ ਲਈ ਆਖਦਾ ਹੈ। ਉਹ ਮੁੰਡਾ ਵੀ ਪਾਣੀ ਦਾ ਗਲਾਸ ਭਰ ਕੇ ਉਸ ਨੂੰ ਲਿਆ ਕੇ ਫੜਾ ਦਿੰਦਾ ਹੈ। ਹੁਣ ਬੋਲ, ਕੀ ਗੱਲ ਹੈ? ਉਸ ਦੇ ਪਾਣੀ ਪੀਣ ਤੋਂ ਬਾਅਦ ਕੁਰਸੀ ਉੱਤੇ ਬੈਠਾ ਹੋਇਆ ਸਰਦਾਰ ਦੁਬਾਰਾ ਬੋਲਦਾ ਹੈ, ਸਰਦਾਰ ਜੀ, ਤੁਸੀਂ ਸੁਣਿਆ? ਹਾਲੇ ਤੱਕ ਤੂੰ ਬੋਲਿਆ ਹੀ ਨਹੀਂ ਤਾਂ ਮੈਂ ਕਿਵੇਂ ਸੁਣ ਸਕਦਾ ਹਾਂ? ਭਿੰਡੀ ਕਿਸ ਦੇ ਬਾਰੇ ਵਿੱਚ ਗੱਲ ਕਰ ਰਿਹਾ ਹੈ, ਜ਼ਰਾ ਖੁੱਲ੍ਹ ਕੇ ਦੱਸ ਤੂੰ। ਬਾਈ ਜੀ, ਤੰਦਰੁਸਤ ਕਲੱਬ ਵਾਲੇ ਪੂਰੇ ਨਗਰ ਵਿੱਚ ਅਨਾਉਂਸਮੈਂਟ ਕਰਵਾ ਰਹੇ ਹਨ ਕਿ ਜਿਹੜਾ ਪਰਿਵਾਰ ਨਸ਼ਾ ਨਹੀਂ ਕਰਦਾ ਉਸ ਨੂੰ ਉਹ ਸਨਮਾਨਿਤ ਕਰਨਗੇ। ਇਸ ਵਿੱਚ ਇੰਨੀ ਘਬਰਾਉਣ ਵਾਲੀ ਕਿਹੜੀ ਗੱਲ ਹੈ? ਜੇ ਸਨਮਾਨਿਤ ਕਰ ਰਹੇ ਹਨ ਤਾਂ ਕਰੀ ਜਾਣ, ਆਪਾਂ ਨੂੰ ਕੀ ਹੈ? ਪਰ ਪਰ ਸਰਦਾਰ ਜੀ, ਜੇ ਉਹਨਾਂ ਨੂੰ ਵੇਖ ਕੇ ਵੇਖ ਵੇਖ ਕੇ ਦੂਜੇ ਲੋਕਾਂ ਨੇ ਵੀ ਨਸ਼ਾ ਕਰਨਾ ਬੰਦ ਕਰ ਦਿੱਤਾ ਤਾਂ ਆਪਣਾ ਕੰਮ ਤਾਂ ਬੰਦ ਹੀ ਸਮਝੋ। ਹਾ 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 ਹਾ। ਇਹ ਚੌਧਰੀ ਨਛੱਤਰ ਦਾ ਮਾਲ ਹੈ, ਭਿੰਡੀ ਚੌਧਰੀ ਨਛੱਤਰ ਦਾ। ਜਦੋਂ ਇਹ ਇੱਕ ਵਾਰ ਕਿਸੇ ਦੇ ਹਲਕ ਤੋਂ ਥੱਲੇ ਉਤਰ ਜਾਵੇ ਤਾਂ ਫਿਰ ਬੰਦਾ ਜਾਨ ਤਾਂ ਛੱਡ ਸਕਦਾ ਹੈ, ਪਰ ਮਾਲ ਖਾਣਾ ਨਹੀਂ ਛੱਡ ਸਕਦਾ। ਤੂੰ ਬਿਲਕੁਲ ਵੀ ਚਿੰਤਾ ਨਾ ਕਰ ਓਏ। ਨਾਲੇ ਇਹੋ ਜਿਹੇ ਕਲੱਬਾਂ ਵਾਲੇ ਪਹਿਲਾਂ ਵੀ ਛੱਤੀ ਆਏ ਹਨ ਤੇ ਛੱਤੀ ਗਏ ਹਨ। ਪਰ ਸਰਦਾਰ ਜੀ, ਸਰਦਾਰ ਜੀ।
ਓਏ ਤੈਨੂੰ ਆਖਿਆ ਨਾ ਭਿੰਦੀ, ਤੂੰ ਚਿੰਤਾ ਨਾ ਕਰ, ਨਾਲੇ ਸਿਆਣੇ ਕਹਿੰਦੇ ਨੇ ਚਿੰਤਾ ਚਿਤਾ ਦੇ ਬਰਾਬਰ ਹੁੰਦੀ ਹੈ। ਨਿੱਕਿਆ ਲਿਆ ਓਏ ਹੱਕਾਂ ਚਾਰ ਕਸ ਲਗਾਈਏ, ਭਿੰਦੀ ਨੇ ਤਾਂ ਸਾਰਾ ਮੂਡ ਹੀ ਖਰਾਬ ਕਰ ਦਿੱਤਾ। ਉਹ ਭੱਜ ਕੇ ਸਰਦਾਰ ਲਈ ਹੁੱਕਾ ਤਿਆਰ ਕਰਕੇ ਲਿਆਉਂਦਾ ਹੈ। ਲੈ ਭਿੰਦੀ, ਇੱਕ ਦੋ ਕਸ ਤੂੰ ਵੀ ਲਗਾ ਲੈ ਤੇ ਲੈ ਸਵਰਗਾਂ ਦੇ ਝੂਟੇ। ਸਰਦਾਰ ਆਪ ਹੁੱਕੇ ਦੇ ਕਸ ਖਿੱਚਣ ਤੋਂ ਬਾਅਦ ਭਿੰਦੀ ਨੂੰ ਆਖਦਾ ਹੈ। ਇੰਨੇ ਵਿੱਚ ਹੀ ਸਰਦਾਰ ਦਾ ਛੋਟਾ ਭਰਾ ਅੰਦਰ ਆਉਂਦਾ ਹੈ। ਬਾਈ ਜੀ, ਬਾਈ ਜੀ, ਮੈਂ ਉਸ ਤਰਸੇਮ ਦਾ ਅੱਜ ਕੰਮ ਮੁਕਾ ਕੇ ਹੀ ਸਾਹ ਲੈਣਾ। ਉਹ ਬਹੁਤ ਗੁੱਸੇ ਵਿੱਚ ਅੰਦਰ ਆਉਂਦਾ ਹੈ ਤੇ ਕੁਝ ਲੱਭਣ ਲੱਗ ਜਾਂਦਾ ਹੈ। ਓਏ ਓਏ ਰਾਜ, ਕੀ ਹੋਇਆ ਤੈਨੂੰ, ਕੀ ਹੋਇਆ? ਤੂੰ ਪਾਗਲਾਂ ਵਾਂਗ ਕੀ ਲੱਭ ਰਿਹਾ ਹੈ? ਬਾਈ ਜੀ, ਮੈਂ ਮੈਂ ਲੱਭ ਰਿਹਾ ਹਾਂ ਆਪਣੀ ਨਾਗਣੀ ਕਿੱਥੇ ਰੱਖੀ ਹੈ। ਉਹ ਓਏ ਯਾਰ, ਇੰਨਾ ਗੁੱਸਾ, ਆਖਰ ਗੱਲ ਕੀ ਹੋਈ ਹੈ? ਉਸ ਉਸ ਤਰਸੇਮ ਨੇ ਅੱਜ ਕਾਲਜ ਵਿੱਚ ਮੇਰੀ ਮੇਰੀ ਬੇਇੱਜ਼ਤੀ ਕੀਤੀ ਹੈ ਤੇ ਰਾਜੇ ਦੀ ਬੇਇੱਜ਼ਤੀ ਮਤਲਬ ਮੌਤ। ਮੈਂ ਮੈਂ ਉਸ ਦੀ ਖੇਡ ਹੀ ਖਤਮ ਕਰ ਦੇਣੀ ਹੈ। ਇਹ ਤਰਸੇਮ ਕੌਣ ਹੈ ਜੋ ਸ਼ੇਰ ਦੀ ਮੁੱਛ ਦਾ ਵਾਲ ਪੁੱਟਣ ਨੂੰ ਫਿਰਦਾ ਹੈ? ਸਰਦਾਰ ਆਪਣੇ ਭਰਾ ਨੂੰ ਪੁੱਛਦਾ ਹੈ। ਬਾਈ ਜੀ, ਨਵਾਂ ਆਇਆ ਕਾਲਜ ਵਿੱਚ, ਤਾਈਓ ਤਾਈਓ ਇੰਨੀ ਹਿੰਮਤ ਕਰ ਗਿਆ, ਨਹੀਂ ਸਰਦਾਰ ਜੰਗ ਬਹਾਦਰ ਦੇ ਭਰਾ ਵੱਲ ਤਾਂ ਕੋਈ ਹੋਰ ਉਸ ਬੰਦੇ ਵੱਲ ਦੇਖਣ ਦੀ ਜ਼ਰੂਰਤ ਨਹੀਂ ਕਰਦਾ। ਬਾਕੀ ਤੂੰ ਆਰਾਮ ਨਾਲ ਬੈਠ, ਜੇ ਬੰਦੇ ਆਪਾਂ ਹੀ ਮਾਰਨੇ ਹਨ ਤਾਂ ਆਹ ਡੇਢ ਸੌ ਬੰਦਾ ਆਪਾਂ ਕੋਈ ਘਾਹ ਪਟਵਾਉਣ ਲਈ ਰੱਖਿਆ? ਸੀਰਿਆ, ਓਏ ਸੀਰਿਆ। ਹਾਂਜੀ ਹਾਂਜੀ ਬਾਈ ਜੀ। ਇੱਕ ਲੰਮਾ ਚੌੜਾ ਬੰਦਾ ਵੱਡੇ ਸਰਦਾਰ ਕੋਲ ਆਉਂਦਾ ਹੈ। ਕੱਲ੍ਹ ਰਾਜ ਦੇ ਨਾਲ ਕਾਲਜ ਦਾ ਗੇੜਾ ਕੱਢ ਕੇ ਆਈਂ। ਵੱਡਾ ਸਰਦਾਰ ਅੱਖ ਦੇ ਇਸ਼ਾਰੇ ਨਾਲ ਹੀ ਸਾਰੀ ਗੱਲ ਸਮਝਾ ਦਿੰਦਾ ਹੈ। ਠੀਕ ਹੈ ਬਾਈ ਜੀ, ਮੈਂ ਸਮਝ ਗਿਆ। ਅਗਲੇ ਦਿਨ ਰਾਜ ਦੇ ਨਾਲ ਸੀਰਾ ਕੁਝ ਬੰਦੇ ਲੈ ਕੇ ਕਾਲਜ ਜਾਂਦਾ ਹੈ। ਉਹ ਸਾਰੇ ਸਾਈਕਲ ਸਟੈਂਡ 'ਤੇ ਰੁਕ ਜਾਂਦੇ ਹਨ। ਛੋਟੇ ਸਰਦਾਰ ਜੀ, ਤੁਸੀਂ ਬਸ ਇਸ਼ਾਰਾ ਕਰਨਾ ਹੈ, ਬਾਕੀ ਕੰਮ ਸਾਡਾ ਹੈ। ਠੀਕ ਹੈ, ਪਰ ਜੋ ਵੀ ਕਰਿਓ ਬੜੇ ਧਿਆਨ ਨਾਲ ਕਰਿਓ। ਇੰਨੀ ਦੇਰ ਵਿੱਚ ਤਰਸੇਮ ਵੀ ਆਪਣੇ ਮੋਟਰਸਾਈਕਲ ਉੱਤੇ ਸਵਾਰ ਸਾਈਕਲ ਸਟੈਂਡ ਵਿੱਚ ਪਹੁੰਚ ਜਾਂਦਾ ਹੈ। ਉਸ ਦੇ ਨਾਲ ਪੀਤਾ ਲੱਥ ਵੀ ਹੁੰਦਾ ਹੈ। ਰਾਜ ਸੀਰੇ ਨੂੰ ਇਸ਼ਾਰੇ ਨਾਲ ਤਰਸੇਮ ਦੇ ਬਾਰੇ ਦੱਸ ਦਿੰਦਾ ਹੈ। ਪੀਤਿਆ, ਜਲਦੀ ਨਾਲ ਉਤਰ ਓਏ, ਅੱਜ ਫੇਰ ਲੇਟ ਹੋ ਗਏ ਹਾਂ। ਚੱਲ ਕੋਈ ਨਾ, ਆਪਾਂ ਕਿਹੜਾ ਕਲਾਸ ਵਿੱਚ ਰੀਬਨ ਕੱਟਣਾ ਹੁੰਦਾ ਹੈ, ਚੱਲ ਕੇ ਚੁੱਪਚਾਪ ਪਿੱਛੇ ਹੀ ਬੈਠ ਜਾਵਾਂਗੇ। ਦੋ ਉਹ ਦੋਵੇਂ ਜਲਦੀ ਜਲਦੀ ਨਾਲ ਕਲਾਸ ਵੱਲ ਤੁਰ ਪੈਂਦੇ ਹਨ। ਇੱਕ ਮਿੰਟ, ਇੱਕ ਮਿੰਟ ਰੁਕੋ, ਰੁਕੋ ਤਾਂ ਸਹੀ, ਬੜੀ ਕਾਹਲੀ ਵਿੱਚ ਲੱਗ ਰਹੇ ਹੋ। ਸੀਰਾ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰਦਾ ਹੈ, ਪਰ ਉਹ ਬੇਧਿਆਨੇ ਨਾਲ ਤੁਰੇ ਜਾਂਦੇ ਹਨ। ਓਏ ਹੀਰੋ, ਤੈਨੂੰ ਆਖ ਰਿਹਾ ਹਾਂ। ਤਰਸੇਮ ਪਿੱਛੇ ਦੇਖ ਕੇ ਆਪਣੇ ਵੱਲ ਇਸ਼ਾਰਾ ਕਰਕੇ ਪੁੱਛਦਾ ਹੈ। ਹਾਂ ਤੂੰ? ਸੀਰਾ ਉਸ ਨੂੰ ਹੱਥ ਮਾਰਦਾ ਹੈ ਤੇ ਸਿਰ ਹਿਲਾਉਂਦੇ ਹੋਏ ਆਪਣੇ ਕੋਲ ਆਉਣ ਲਈ ਇਸ਼ਾਰਾ ਕਰਦਾ ਹੈ।
ਮੈਂ ਪਹਿਚਾਣਿਆ ਨਹੀਂ ਤੁਹਾਨੂੰ। ਜਾਣ ਪਹਿਚਾਣ ਕਰਾਉਣ ਲਈ ਹੀ ਤਾਂ ਅਸੀਂ ਇੱਥੇ ਆਏ ਹਾਂ। ਸੀਰਾ ਆਪਣੀਆਂ ਮੁੱਛਾਂ ਨੂੰ ਵੱਟ ਦਿੰਦੇ ਹੋਏ ਬੋਲਦਾ ਹੈ। ਯਾਰ, ਅਸੀਂ ਪਹਿਲਾਂ ਹੀ ਕਲਾਸ ਲਈ ਲੇਟ ਹਾਂ, ਫਿਰ ਕਿਸੇ ਦਿਨ ਕਰਾਂਗੇ ਜਾਣ ਪਹਿਚਾਣ। ਚੱਲ ਬਾਈ ਤਰਸੇਮ, ਹਿਸਟਰੀ ਵਾਲੇ ਸਰ ਦਾ ਤੈਨੂੰ ਪਤਾ ਹੀ ਹੈ। ਪੀਤਾ ਲੱਥ ਉਹਨਾਂ ਨੂੰ ਜਵਾਬ ਦਿੰਦਾ ਹੈ। ਜੋਕਰਾ, ਤੈਨੂੰ ਬਹੁਤ ਜਲਦੀ ਹੈ ਕਲਾਸ ਵਿੱਚ ਜਾਣ ਦੀ। ਬਾਈ ਜੀ, ਥੋੜ੍ਹਾ ਧਿਆਨ ਨਾਲ ਬੋਲੋ। ਤਰਸੇਮ ਨੂੰ ਉਹਨਾਂ ਦੀ ਗੱਲ ਦਾ ਗੁੱਸਾ ਲੱਗਦਾ ਹੈ। ਜੇ ਨਾ ਬੋਲੇ ਤਾਂ? ਸੀਰਾ ਗੱਡੀ ਦੇ ਬੋਨਟ ਤੋਂ ਛਾਲ ਮਾਰ ਕੇ ਹੇਠਾਂ ਉਤਰ ਆਉਂਦਾ ਹੈ। ਤੂੰ ਤੂੰ ਤਰਸੇਮ ਚੱਲ। ਪੀਤਾ ਤਰਸੇਮ ਦੀ ਬਾਂਹ ਖਿੱਚ ਕੇ ਲੈ ਜਾਂਦਾ ਹੈ। ਵੜ ਜਾ ਭੱਜ ਕੇ, ਵੜ ਜਾ ਤੂੰ ਵੀ ਜੋਕਰ ਦੇ ਕੱਛੇ ਵਿੱਚ, ਸ਼ਾਇਦ ਬਚ ਹੀ ਜਾਵੇਂ। ਉਹ ਸਾਰੇ ਹੱਸਣ ਲੱਗ ਜਾਂਦੇ ਹਨ। ਤੇਰੀ ਤਾਂ ਓਏ ਮੈਂ। ਤਰਸੇਮ ਗੁੱਸੇ ਵਿੱਚ ਪੀਤੇ ਤੋਂ ਹੱਥ ਛੁਡਾ ਕੇ ਉਹਨਾਂ ਵੱਲ ਆ ਜਾਂਦਾ ਹੈ। ਹਾਂ ਦੱਸੋ, ਤੁਹਾਨੂੰ ਕੀ ਪਰੇਸ਼ਾਨੀ ਹੈ? ਪਰੇਸ਼ਾਨੀਆਂ ਤਾਂ ਅਸੀਂ ਲੋਕਾਂ ਦੀਆਂ ਠੀਕ ਕਰਨ ਦਾ ਠੇਕਾ ਲਿਆ ਹੋਇਆ ਹੈ। ਕਾਲੂਆ, ਸਮਝਾ ਤਾਂ ਸਹੀ। ਜਿੰਨੀ ਤੇਜ਼ੀ ਨਾਲ ਕਾਲੂ ਤਰਸੇਮ ਵੱਲ ਵਧਦਾ ਹੈ, ਉਸ ਤੋਂ ਦੋ ਗੁਣੀ ਤੇਜ਼ੀ ਨਾਲ ਵਾਪਸ ਆਉਂਦਾ ਹੈ। ਹੋਰ ਗੱਲ ਅੱਗੇ ਵਧਦੀ ਹੈ, ਇਸ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਦੀ ਕਾਰ ਆ ਜਾਂਦੀ ਹੈ। ਉਸ ਵਿੱਚੋਂ ਉਹਨਾਂ ਦਾ ਸਿਕਿਉਰਿਟੀ ਵਾਲਾ ਉਤਰਦਾ ਹੈ। ਕਾਕਾ, ਇੱਥੇ ਕਿਵੇਂ ਇਕੱਠ ਕੀਤਾ ਹੈ? ਚੱਲੋ ਆਪਣੀ ਆਪਣੀ ਕਲਾਸ ਵਿੱਚ। ਪ੍ਰਿੰਸੀਪਲ ਸਾਹਿਬ ਕਾਰ ਵਿੱਚੋਂ ਬਾਹਰ ਨਿਕਲਦੇ ਹੀ ਬੋਲਦੇ ਹਨ। ਤਰਸੇਮ ਤੇ ਪੀਤਾ ਬਿਨਾਂ ਕੁਝ ਬੋਲੇ ਆਪਣੀ ਕਲਾਸ ਵੱਲ ਨੂੰ ਚੱਲ ਪੈਂਦੇ ਹਨ। ਤੁਸੀਂ ਕੌਣ ਹੋ? ਇੱਥੇ ਕੀ ਕਰ ਰਹੇ ਹੋ? ਪ੍ਰਿੰਸੀਪਲ ਸਾਹਿਬ ਸੀਰੇ ਨੂੰ ਪੁੱਛਦਾ ਹੈ। ਸਰ ਜੀ, ਅਸੀਂ ਤਾਂ ਅਸੀਂ ਤਾਂ ਆਪਣੇ ਭਰਾ ਨੂੰ ਮਿਲਣ ਆਏ ਸੀ। ਸੀਰਾ ਪ੍ਰਿੰਸੀਪਲ ਸਾਹਿਬ ਨੂੰ ਜਵਾਬ ਦਿੰਦਾ ਹੈ। ਓਕੇ ਓਕੇ, ਮਿਲ ਲਏ ਤਾਂ ਜਾਓ ਫਿਰ। ਇੰਨੀ ਗੱਲ ਆਖ ਕੇ ਪ੍ਰਿੰਸੀਪਲ ਸਾਹਿਬ ਆਪਣੇ ਆਫਿਸ ਵੱਲ ਚੱਲ ਪਏ। ਕਾਲੂਆ, ਤੂੰ ਤਾਂ ਬੇਇੱਜ਼ਤੀ ਕਰਵਾ ਦਿੱਤੀ। ਜੇ ਇੰਨੀ ਇੱਜ਼ਤ ਦਾ ਸਵਾਲ ਹੈ ਤਾਂ ਸ਼ਾਮ ਨੂੰ ਆਪ ਚਪੇੜ ਖਾ ਕੇ ਵੇਖ ਲਈਂ। ਸਾਲੇ ਦਾ ਹੱਥ ਨਹੀਂ, ਹਥੌੜਾ ਹੈ, ਹਥੌੜਾ। ਹਾਲੇ ਤੱਕ ਮੂੰਹ ਵਿੱਚੋਂ ਸੇਕ ਨਿਕਲੀ ਜਾਂਦਾ ਹੈ। ਕਾਲੂ ਆਪਣਾ ਮੂੰਹ ਪਲੋਸਦਾ ਹੋਇਆ ਜਵਾਬ ਦਿੰਦਾ ਹੈ। ਕਾਲੂਆ, ਤੂੰ ਤਾਂ ਐਵੇਂ ਹੀ ਫੁੱਲ ਫੁੱਲ ਕੇ ਗੁਬਾਰਾ ਹੋਈ ਜਾਂਦਾ ਹੈ। ਸ਼ਾਮ ਨੂੰ ਉਸ ਨੂੰ ਦਿਖਾ ਦੇਵਾਂਗੇ ਕਿ ਤੂੰ ਆਪ ਹੀ ਦੇਖ ਲਈਂ ਸੀਰੇ ਦੀਆਂ ਬਾਹਾਂ ਦੇ ਜ਼ੋਰ ਨੂੰ। ਉਹ ਕਾਲੂ ਨਾਲ ਗੱਲਾਂ ਕਰ ਹੀ ਰਿਹਾ ਸੀ ਕਿ ਰਾਜ ਦਾ ਫੋਨ ਆਉਂਦਾ ਹੈ। ਹਾਂ, ਕਰ ਦਿੱਤੀ ਸਰਵਿਸ ਉਸਦੀ? ਬਾਈ ਜੀ, ਵਿੱਚ ਹੀ ਤੁਹਾਡਾ ਪ੍ਰਿੰਸੀਪਲ ਆ ਗਿਆ ਸੀ ਬਸ।
ਕੀ ਬਸ? ਮੈਨੂੰ ਪਤਾ ਹੀ ਸੀ ਕਿ ਤੁਹਾਡੇ ਕੋਲੋਂ ਕੁਝ ਵੀ ਨਹੀਂ ਹੋਣ ਵਾਲਾ। ਬਾਈ ਜੀ ਨੇ ਗਿੱਦੜਾਂ ਦੀ ਫੌਜ ਇਕੱਠੀ ਕੀਤੀ ਹੋਈ ਹੈ। ਰਾਜ ਗੁੱਸੇ ਵਿੱਚ ਬੋਲਦਾ ਹੈ, ਬਾਈ ਜੀ, ਤੁਸੀਂ ਗੁੱਸੇ ਨਾ ਹੋਵੋ, ਸ਼ਾਮ ਨੂੰ ਵਾਪਸੀ ਉੱਤੇ ਦੇਖ ਲਵਾਂਗੇ ਉਸ ਨੂੰ, ਨਾਲੇ ਉਹ ਕਿੰਨਾ ਕੁ ਵੱਡਾ ਕੀਲਾ ਹੈ। ਤੁਸੀਂ ਤਾਂ ਬਸ ਰਹਿਣ ਹੀ ਦਿਓ, ਹੁਣ ਜੋ ਵੀ ਦੇਖਾਂਗਾ ਮੈਂ ਹੀ ਦੇਖਾਂਗਾ। ਰਾਜ ਗੁੱਸੇ ਵਿੱਚ ਫੋਨ ਕੱਟ ਦਿੰਦਾ ਹੈ। ਕੌਣ ਹੈ? ਕਾਲੂ ਸੀਰੇ ਨੂੰ ਪੁੱਛਦਾ ਹੈ। ਸਾਲੀ ਕਿਸਮਤ ਹੀ ਮਾੜੀ ਹੈ, ਨਾਲੇ ਤਾਂ ਇਹਨਾਂ ਦੇ ਛਿੱਟੇ ਮਾਰੋ, ਜੁੱਤੀਆਂ ਚੱਟੋ, ਸਿੱਧੇ ਪੁੱਠੇ ਕੰਮ ਕਰੋ, ਨਾਲੇ ਇਹਨਾਂ ਕੋਲੋਂ ਕਰਵਾਓ ਬੇਇੱਜ਼ਤੀ। ਸੀਰਾ ਗੁੱਸੇ ਵਿੱਚ ਕਾਲੂ ਨੂੰ ਜਵਾਬ ਦਿੰਦਾ ਹੈ। ਦੱਸ ਤਾਂ ਸਹੀ ਕੌਣ ਹੈ? ਕੌਣ ਹੋਣਾ ਹੈ? ਛੋਟਾ ਸਰਦਾਰ ਹੈ, ਹੋਰ ਕੌਣ ਹੋ ਸਕਦਾ ਹੈ? ਇੰਨੇ ਵਿੱਚ ਹੀ ਸੀਰੇ ਦਾ ਇੱਕ ਵਾਰ ਫੇਰ ਫੋਨ ਵੱਜਦਾ ਹੈ ਤਾਂ ਹਾਂਜੀ ਬਾਈ ਜੀ। ਨਹੀਂ ਬਾਈ ਜੀ, ਪ੍ਰਿੰਸੀਪਲ ਆ ਗਿਆ ਸੀ, ਨਹੀਂ ਤਾਂ ਅੱਜ ਹੀ ਚੁੱਕ ਦੇਣਾ ਸੀ ਘੜੇ ਚੋਂ ਕੌਲਾ। ਤੂੰ ਇੰਜ ਕਰ, ਇਸ ਨੂੰ ਛੱਡ, ਇਸ ਨੂੰ ਫੇਰ ਕਿਸੇ ਦਿਨ ਦੇਖ ਲਵਾਂਗੇ। ਤੂੰ ਇੱਥੋਂ ਨਿਕਲ ਤੇ ਨੰਦ ਦੇ ਢਾਬੇ ਉੱਤੇ ਜਾ, ਉੱਥੇ ਮਾਲ ਆਉਣ ਵਾਲਾ ਹੈ। ਬਾਈ ਜੀ, ਛੋਟੇ ਸਰਦਾਰ ਰਾਜ ਨੂੰ ਮੈਂ ਆਪੇ ਸਮਝਾ ਦੇਵਾਂਗਾ, ਤੁਸੀਂ ਜਲਦੀ ਨਾਲ ਇੱਥੋਂ ਨਿਕਲੋ। ਸੀਰਾ ਆਪਣੇ ਬੰਦੇ ਨੂੰ ਲੈ ਕੇ ਨਿਕਲ ਜਾਂਦਾ ਹੈ। ਰਾਜ ਸ਼ਾਮ ਨੂੰ ਅੱਗ ਬਲੂਲਾ ਹੋਇਆ ਘਰ ਆਉਂਦਾ ਹੈ। ਬਾਈ ਜੀ, ਤੁਸੀਂ ਸ਼ੇਰਾਂ ਦੀ ਨਹੀਂ ਗਿੱਦੜਾਂ ਦੀ ਫੌਜ ਰੱਖੀ ਹੈ, ਗਿੱਦੜਾਂ ਦੀ। ਗੁੱਸਾ ਨਹੀਂ ਕਰਦੇ ਛੋਟੇ, ਗੁੱਸਾ ਨਹੀਂ ਕਰਦੇ। ਜਾ ਓਏ ਛੋਟੇ ਲਈ ਠੰਡਾ ਪਾਣੀ ਜਾਂ ਠੰਡਾ ਨਾਰੀਅਲ ਪਾਣੀ ਲੈ ਕੇ ਆ। ਵੱਡਾ ਸਰਦਾਰ ਛੋਟੇ ਨੂੰ ਹੱਸ ਕੇ ਬੋਲਦਾ ਹੈ, ਬਾਈ ਜੀ, ਤੁਹਾਡੀਆਂ ਇਹ ਗੱਲਾਂ ਮੇਰਾ ਬਿਲਕੁਲ ਵੀ ਮੂਡ ਠੀਕ ਨਹੀਂ ਕਰ ਸਕਦੀਆਂ। ਇੰਨੇ ਵਿੱਚ ਸੀਰਾ ਵੀ ਆ ਜਾਂਦਾ ਹੈ। ਬਾਈ ਜੀ, ਕੰਮ ਹੋ ਗਿਆ ਜੀ? ਕਿੱਥੇ ਹੋ ਗਿਆ ਹੋਣਾ ਕੰਮ, ਇਹ ਕਿਸੇ ਕੰਮ ਦੇ ਬੰਦੇ ਨਹੀਂ ਬਾਈ ਜੀ, ਐਵੇਂ ਹੀ ਖਾ ਖਾ ਕੇ ਝੋਟੇ ਹੋਈ ਜਾ ਰਹੇ ਨੇ। ਛੋਟੇ, ਤੂੰ ਅੰਦਰ ਜਾ, ਤੇਰੀ ਭਾਬੀ ਰੋਟੀ ਲਈ ਤੇਰਾ ਇੰਤਜ਼ਾਰ ਕਰ ਰਹੀ ਹੈ। ਮੈਂ ਵੀ ਆਉਂਦਾ ਹਾਂ, ਹੁਣ ਜਾ ਵੀ। ਰਾਜ ਗੁੱਸੇ ਵਿੱਚ ਬੋਲਦਾ ਹੋਇਆ ਉੱਥੋਂ ਚਲਾ ਜਾਂਦਾ ਹੈ। ਸਾਰਾ ਮਾਲ ਖਰਾ ਹੈ, ਚੱਕ ਚੈੱਕ ਕਰ ਲਿਆ ਤੂੰ? ਹਾਂ ਬਾਈ ਜੀ, ਪਿਓਰ ਅਫਗਾਨੀ ਹੈ ਜੀ। ਪਰ ਪਰ ਕੀ? ਪਰ ਪਰ ਕੀ ਲਾਈ ਹੈ? ਦੌਲਾ ਆਖ ਰਿਹਾ ਸੀ ਕਿ ਅਗਲੀ ਵਾਰ ਇਸ ਭਾਅ ਉੱਤੇ ਮਾਲ ਨਹੀਂ ਮਿਲਣਾ, ਖਰਚੇ ਬਹੁਤ ਜ਼ਿਆਦਾ ਪੈ ਜਾਂਦੇ ਹਨ। ਅਗਲੀ ਵਾਰ ਤਾਂ ਅਗਲੀ ਵਾਰ ਫੇਰ ਵੇਖ ਲਵਾਂਗੇ। ਤੂੰ ਸਾਰਾ ਮਾਲ ਸਾਰੇ ਕਰਿੰਦਿਆਂ ਤੱਕ ਪਹੁੰਚਾ ਦਿੱਤਾ ਹੈ? ਹਾਂਜੀ ਬਾਈ ਜੀ, ਸਾਰਿਆਂ ਤੱਕ ਪਹੁੰਚਾ ਦਿੱਤਾ ਹੈ। ਰਾਜ ਦਾ ਕੀ ਮਸਲਾ ਹੈ? ਬਾਈ ਜੀ, ਕੁਝ ਵੀ ਨਹੀਂ, ਐਵੇਂ ਬੱਚਿਆਂ ਵਾਲੀ ਜਿੱਦ ਹੀ ਲੱਗਦੀ ਹੈ। ਸੀਰਿਆ, ਤੈਨੂੰ ਪਤਾ ਹੈ ਨਾ ਰਾਜ ਮੇਰਾ ਭਰਾ ਹੀ ਨਹੀਂ, ਪੁੱਤ ਹੈ ਪੁੱਤ। ਇਸ ਦੇ ਮੂੰਹ ਵਿੱਚੋਂ ਜੋ ਵੀ ਗੱਲ ਨਿਕਲਦੀ ਹੈ।
ਉਹ ਮੈਂ ਦੂਜਾ ਸਾਹ ਲੈਣ ਤੋਂ ਪਹਿਲਾਂ ਹੀ ਪੂਰੀ ਕਰ ਦਿੰਦਾ ਹਾਂ। ਮੇਰੀ ਗੱਲ ਤੂੰ ਸਮਝ ਗਿਆ ਹੋਣਾ। ਕੋਲ ਪਈ ਬਾਲਟੀ ਵਿੱਚੋਂ ਸਰਦਾਰ ਮੀਟ ਦਾ ਟੁਕੜਾ ਚੁੱਕ ਕੇ ਕੋਲ ਬੈਠੇ ਕੁੱਤੇ ਵੱਲ ਸੁੱਟ ਦਿੰਦਾ ਹੈ। ਕੁੱਤਾ ਫਟਾਫਟ ਖਾਣ ਲੱਗ ਜਾਂਦਾ ਹੈ। ਵੱਡਾ ਸਰਦਾਰ ਅੰਦਰ ਚਲਾ ਜਾਂਦਾ ਹੈ। ਸੀਰਾ ਬਸ ਹਾਂ ਵਿੱਚ ਸਿਰ ਹਿਲਾਉਂਦਾ ਹੈ। ਹਾਂ ਬਈ ਭਾਗਵਾਨੇ, ਅੱਜ ਕੀ ਬਣਾਇਆ ਹੈ? ਉਹ ਸਭ ਕੁਝ ਜੋ ਮੇਰੇ ਰਾਜ ਨੂੰ ਪਸੰਦ ਹੈ। ਅੱਗੋਂ ਸਰਦਾਰਨੀ ਜਵਾਬ ਦਿੰਦੀ ਹੈ। ਕਦੇ ਸਾਡੀ ਪਸੰਦ ਬਾਰੇ ਵੀ ਪੁੱਛ ਲਿਆ ਕਰੋ ਜੀ। ਬਾਈ ਜੀ, ਮੈਂ ਉਸ ਤਰਸੇਮ ਨੂੰ ਕਾਲਜ ਵਿੱਚ ਬਰਦਾਸ਼ਤ ਨਹੀਂ ਕਰ ਸਕਦਾ। ਛੋਟੇ ਸਿਆਣੇ ਆਖਦੇ ਹਨ ਕਿ ਖਾਂਦੇ ਹੋਏ ਗੁੱਸਾ ਨਹੀਂ ਕਰਦੇ। ਨਾਲੇ ਹਾਂ, ਮੈਂ ਤੈਨੂੰ ਇੱਕ ਗੱਲ ਦੱਸਣੀ ਤਾਂ ਭੁੱਲ ਹੀ ਗਿਆ। ਕੱਲ੍ਹ ਸਮਰ ਆ ਰਹੀ ਹੈ। ਸਮਰ ਆ ਰਹੀ ਹੈ? ਰਾਜ ਹੈਰਾਨ ਹੁੰਦਾ ਹੋਇਆ ਪੁੱਛਦਾ ਹੈ। ਹਾਂਜੀ, ਸਮਰ ਆ ਰਹੀ ਹੈ ਸਰਦਾਰ ਜੀ। ਵੇਖਿਆ, ਸਮਰ ਦਾ ਨਾਂ ਸੁਣਦੇ ਹੀ ਰਾਜ ਦਾ ਚਿਹਰਾ ਕਸ਼ਮੀਰੀ ਸੇਬ ਵਾਂਗ ਲਾਲ ਹੋ ਗਿਆ ਹੈ। ਕੱਲ੍ਹ ਵਾਲੇ ਭਾਗ ਵਿੱਚ ਸੁਣਾਂਗੇ ਕਿ ਰਾਜ ਸਮਰ ਬਾਰੇ ਕਿਸ ਤਰ੍ਹਾਂ ਜਾਣਦਾ ਹੈ। ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ, ਤਾਂ ਕਿ ਕਹਾਣੀ ਦਾ ਅੰਤ ਤੱਕ ਪਤਾ ਚੱਲ ਸਕੇ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।